ਤੇ ਮਾਨਯੋਗ ਡੀਜੀਪੀ ਪੰਜਾਬ ਵੱਲੋਂ ਜਿਹੜੀ ਯੁੱਧ ਨਸ਼ੇ ਵਿਰੁੱਧ ਮੁਹਿੰਮ ਸਟਾਰਟ ਕੀਤੀ ਗਈ ਹੈ, ਉਹਦੇ ਤਹਿਤ ਅੱਜ ਬਰਨਾਲਾ ਬੱਸ ਸਟੈਂਡ ਦੇ ਬੈਕ ਸਾਈਡ ਜਿਹੜੀ ਸੈਂਸੀ ਬਸਤੀ ਹੈ, ਇੱਥੇ ਜਿਹੜਾ ਨਸ਼ਾ ਤਸਕਰ ਫੈਮਿਲੀ ਹੈ, ਪਰਿਵਾਰ, ਇਹਨਾਂ ਵੱਲੋਂ ਇੱਕ ਨਾਜਾਇਜ਼ ਉਸਾਰੀ ਕੀਤੀ ਗਈ ਸੀਗੀ, ਜਿਹੜੀ ਇੰਪਰੂਵਮੈਂਟ ਟਰਸਟ ਦੀ ਲੈਂਡ ਸੀਗੀ, ਉਹਨੂੰ ਅੱਜ ਢਾਇਆ ਜਾ ਰਿਹਾ ਹੈ। ਤੁਸੀਂ ਬੈਕਗ੍ਰਾਉਂਡ 'ਚ ਦੇਖ ਵੀ ਸਕਦੇ ਹੋ, ਇੱਕ ਕੰਪਲੀਟ ਜਿਹੜਾ ਸਟਰਕਚਰ ਸੀਗਾ, ਨਸ਼ਾ ਤਸਕਰੀ ਦੇ ਪੈਸੇ ਰਾਹੀਂ ਬਣਾਇਆ ਗਿਆ ਸੀਗਾ ਔਰ ਪੁਲਿਸ ਵੱਲੋਂ ਇੱਥੇ ਸਿਕਿਉਰਿਟੀ ਪ੍ਰੋਵਾਈਡ ਕੀਤੀ ਜਾ ਰਹੀ ਹੈ ਔਰ ਇਹਨੂੰ ਕੰਪਲੀਟਲੀ ਧਵਸਤ ਕੀਤਾ ਗਿਆ ਹੈ।
ਸਰ, ਅੱਜ ਜਿਨ੍ਹਾਂ ਦਾ ਘਰ ਢਾਇਆ ਗਿਆ, ਕਿੰਨੇ ਪਰਚੇ ਕੀ?
ਦੇਖੋ, ਸਾਰਾ ਪਰਿਵਾਰ ਹੀ ਨਸ਼ਾ ਤਸਕਰ ਦੇ ਕੰਮ ਦੇ ਵਿੱਚ ਇਨਵੋਲਵ ਸੀਗਾ। ਰਵੀ ਸਨ of Gurmail Singh, Ajmer Kaur wife of Gurmail Singh ਤੇ ਸੁਖਦੇਵ, ਇਨ ਪੂਰੇ ਪਰਿਵਾਰ ਤੇ 16 ਪਰਚੇ ਐਨਡੀਪੀਐਸ ਦੇ ਦਰਜ ਸੀਗੇ।
ਕਿੰਨੇ ਘਰ ਢਾਏ ਗਏ ਆ ਜੀ ਅੱਜ?
ਅੱਜ ਇੱਕ ਘਰ ਢਾਇਆ ਗਿਆ। ਇਹ ਪੂਰਾ ਕੰਪਲੀਟ ਤੁਸੀਂ ਦੇਖੋਗੇ ਇਲੀਗਲ ਸਟਰਕਚਰ ਸੀਗਾ, ਤਾਂ ਕੰਪਲੀਟ ਸਟਰਕਚਰ ਨੂੰ ਹੀ ਢਾਇਆ ਗਿਆ ਹੈ।
ਇਹ ਸਰ ਹੁਣ ਇੱਥੇ ਨੇ ਜਾਂ ਜੇਲ੍ਹ 'ਚ ਨੇ ਜੀ?
ਇੱਕ ਜੇਲ੍ਹ 'ਚ ਹੈ, ਇੱਕ ਫਰਾਰ ਹੈ। ਤੁਸੀਂ ਇਹ ਵੀ ਨੋਟਿਸ ਕਰੋਗੇ, ਜਿਹੜਾ ਇਹ ਬੈਕ ਸਾਈਡ ਸੈਂਸੀ ਬਸਤੀ ਹੈ, ਇੱਥੇ ਸਾਡੇ ਵੱਲੋਂ ਪ੍ਰੋਪਰ ਸਰਵੇ ਵੀ ਕੀਤਾ ਗਿਆ ਸੀਗਾ ਔਰ ਕੱਲੇ ਕੱਲੇ ਘਰ ਨੂੰ ਨੰਬਰ ਮਾਰਕ ਕੀਤਾ ਗਿਆ ਹੈ ਔਰ ਉਹਨਾਂ ਦਾ ਡਿਟੇਲ ਕੰਸਰਨ ਮਹਿਕਮੇ ਵੱਲੋਂ ਵੈਰੀਫਾਈ ਵੀ ਕੀਤਾ ਜਾ ਰਿਹਾ। ਜਿੱਥੇ ਸਾਨੂੰ ਲੱਗਦਾ ਹੈ ਕਿ ਨਾਜਾਇਜ਼ ਉਸਾਰੀ ਹੈ, ਕੰਸਰਨ ਮਹਿਕਮੇ ਦੇ ਨੋਟਿਸ ਤੇ ਆਉਣ ਤੋਂ ਬਾਅਦ, ਸਾਰੇ ਵੈਰੀਫਿਕੇਸ਼ਨ ਕਰਾਉਣ ਤੋਂ ਬਾਅਦ ਜਾਬਤੇ ਅਨੁਸਾਰ ਇਹਨਾਂ ਨੂੰ ਢਾਇਆ ਜਾਂਦਾ ਹੈ। ਉਸੇ ਤਹਿਤ 'ਚ ਅੱਜ ਮਤਲਬ ਜਿਹੜਾ ਇਹ ਕਾਰਵਾਈ ਕੀਤੀ ਗਈ ਹੈ।
ਇਹ ਸਰ ਸਪੈਸੀਫਿਕ ਜਿਹੜੇ ਹੈਗੇ ਆ ਨਸ਼ਾ ਵੇਚਣ ਵਾਲਿਆਂ ਦੇ ਘਰ ਹੀ ਢਾਏ ਜਾ ਰਹੇ ਆ ਕਿ ਨਜਾਇਜ਼ ਇਨਕਰੋਚਮੈਂਟ ਹੈ ਜਿਹੜੀ ਉਹਦੀ?
ਦੇਖੋ, ਇਹ ਬੇਸਿਕਲੀ ਨਾਜਾਇਜ਼ ਇਨਕਰੋਚਮੈਂਟ ਹੀ ਹੁੰਦੀ ਹੈ, ਲੇਕਿਨ ਜਦੋਂ ਤੁਸੀਂ ਬੈਕਗ੍ਰਾਉਂਡ ਵੈਰੀਫਾਈ ਕਰੋਗੇ, ਇਹਨਾਂ ਦਾ ਜਿਹੜਾ ਨਾਜਾਇਜ਼ ਇਨਕਰੋਚਮੈਂਟ ਹੈ, ਨਸ਼ਾ ਤਸਕਰ ਦੇ ਪੈਸੇ ਰਾਹੀਂ ਕੀਤਾ ਗਿਆ ਸੀਗਾ। ਤੋ ਜਾਬਤੇ ਅਨੁਸਾਰ proper due process of law ਨੂੰ ਫੋਲੋ ਕਰਦੇ ਹੋਏ ਇਹਨਾਂ ਦੇ ਖਿਲਾਫ ਐਕਸ਼ਨ ਕੀਤਾ ਜਾਂਦਾ ਹੈ।
ਸਰ, ਹੋਰ ਵੀ ਕੋਈ ਨਿਸ਼ਾਨਦੇਹੀ ਕੀਤੀ ਗਈ ਨਸ਼ਾ ਤਸਕਰਾਂ?
ਦੇਖੋ, ਅਸੀਂ ਸਾਰਾ ਵੈਰੀਫਾਈ ਕਰ ਰਹੇ ਹਾਂ, because ਸਾਨੂੰ ਕਾਨੂੰਨ, ਜਿਹੜੀ ਮਾਨਯੋਗ ਸੁਪਰੀਮ ਕੋਰਟ ਹੈ, ਉਹਨਾਂ ਦੀ ਗਾਈਡਲਾਈਨਸ ਦੀ ਵੀ ਪਾਲਣਾ ਕਰਨੀ ਪੈਂਦੀ ਹੈ ਔਰ ਐਸ ਪਰ ਰੂਲ ਹੀ ਜਦੋਂ ਸਾਨੂੰ ਕਲੀਅਰ ਇੰਸਟਰਕਸ਼ਨਸ ਮਿਲਦਾ ਹੈ ਡਿਪਾਰਟਮੈਂਟ ਵੱਲੋਂ ਕਿ ਇਹ ਉਸਾਰੀ ਨਾਜਾਇਜ਼ ਹੈ, ਕੰਪਲੀਟਲੀ ਨਾਜਾਇਜ਼ ਹੈ, ਉਸ ਤੋਂ ਬਾਅਦ ਹੀ ਇਹਨਾਂ ਨੂੰ ਪ੍ਰੋਪਰ ਨੋਟਿਸ ਦੇਣ ਤੋਂ ਬਾਅਦ ਹੀ, ਪ੍ਰੋਪਰ ਸਮਾਂ ਦੇਣ ਤੋਂ ਬਾਅਦ ਹੀ ਇਹਨੂੰ ਢਾਇਆ ਜਾਂਦਾ ਹੈ।